ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਧਰਤੀ ਉੱਤੇ ਆਏ ਇੱਕ ਮਹਾਨ ਆਤਮਾ, ਜੋ ਸਾਰੇ ਜਹਾਨ ਲਈ ਰੋਸ਼ਨੀ ਬਣੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ। ਉਹ ਸਿਰਫ ਸਿੱਖ ਧਰਮ ਦੇ ਪਹਿਲੇ ਗੁਰੂ ਹੀ ਨਹੀਂ, ਸਗੋਂ ਪੂਰੀ ਮਨੁੱਖਤਾ ਲਈ ਪ੍ਰੇਰਣਾ ਦੇ ਸਰੋਤ ਸਨ। ਆਓ ਜਾਣੀਏ ਉਹਨਾਂ ਦਾ ਪਵਿੱਤਰ ਜੀਵਨ। ਜਨਮ ਤੇ ਬਚਪਨ। ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469 ਨੂੰ ਤਲਵੰਡੀ ਨਾਕਾ, ਅੱਜ ਦਾ ਨਨਕਾਣਾ ਸਾਹਿਬ, ਪਾਕਿਸਤਾਨ ਵਿਖੇ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਮਹਿਤਾ ਕਾਲੂ ਜੀ, ਜੋ ਇੱਕ ਪਟਵਾਰੀ ਸਨ, ਅਤੇ ਮਾਤਾ ਜੀ ਦਾ ਨਾਮ ਸੀ ਮਾਤਾ ਤ੍ਰਿਪਤਾ ਜੀ। ਉਹਨਾਂ ਦੀ ਇੱਕ ਵੱਡੀ ਭੈਣ ਸੀ ਬੇਬੇ ਨਾਨਕੀ ਜੀ, ਜੋ ਗੁਰੂ ਜੀ ਨਾਲ ਬਹੁਤ ਪਿਆਰ ਕਰਦੀ ਸੀ। ਬਚਪਨ ਤੋਂ ਹੀ ਗੁਰੂ ਨਾਨਕ ਦੇਵ ਜੀ ਬਹੁਤ ਅਕਲਮੰਦ ਤੇ ਅਧਿਆਤਮਿਕ ਸੁਭਾਅ ਵਾਲੇ ਸਨ। ਜਦੋਂ ਹੋਰ ਬੱਚੇ ਖੇਡਦੇ, ਗੁਰੂ ਜੀ ਧਿਆਨ ਲਗਾਉਂਦੇ ਤੇ ਰੱਬ ਨੂੰ ਯਾਦ ਕਰਦੇ। ਜਦ ਉਹ ਸਕੂਲ ਗਏ, ਉੱਥੇ ਵੀ ਉਹਨਾਂ ਨੇ ਅਧਿਆਪਕ ਨੂੰ ਸਮਝਾ ਦਿੱਤਾ ਕਿ ਸੱਚੀ ਸਿੱਖਿਆ ਉਹ ਹੈ ਜੋ ਰੱਬ ਦੀ ਪਹਿਚਾਣ ਕਰਵਾਏ। ਵਿਆਹ ਤੇ ਪਰਿਵਾਰਕ ਜੀਵਨ। ਗੁਰੂ ਨਾਨਕ ਦੇਵ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਹੋਇਆ ਸੀ। ਉਹ ਬਟਾਲਾ, ਪੰਜਾਬ ਦੇ ਇੱਕ ਭਲੇ ਪਰਿਵਾਰ ਨਾਲ ਸੰਬੰਧਿਤ ਸਨ। ਉਹ ਸਮਾਂ ਉਹ ਸੀ ਜਦੋਂ ਗੁਰੂ ਨਾਨਕ ਦੇਵ ਜੀ ਕਰੀਬ 18 ਸਾਲ ਦੇ ਸਨ। ਇਹ ਵਿਆਹ ਬਹੁਤ ਸਾਦਗੀ ਨਾਲ ਹੋਇਆ, ਕੋਈ ਝੂਠਾ ਢੋਂਗ ਨਹੀਂ, ਸਿਰਫ ਸੱਚਾਈ ਤੇ ਸਾਦਗੀ। ਗੁਰੂ ਜੀ ਦੇ ਦੋ ਪੁੱਤਰ ਸਨ, ਸ਼੍ਰੀ ਚੰਦ ਜੀ, ਜੋ ਅਧਿਆਤਮਿਕ ਜੀਵਨ ਵੱਲ ਵਧੇ ਤੇ ਉਹਨਾਂ ਨੇ ਉਦਾਸੀ ਸੰਪਰਦਾਇ ਦੀ ਸਥਾਪਨਾ ਕੀਤੀ। ਲਖਮੀ ਦਾਸ ਜੀ, ਜੋ ਗ੍ਰਹਿਸਥ ਜੀਵਨ ਜਿਉਂਦੇ ਰਹੇ। ਗੁਰੂ ਜੀ ਨੇ ਪਰਿਵਾਰਕ ਜੀਵਨ ਜਿਉਂਦੇ ਹੋਏ ਵੀ ਸਦਾ ਸਿੱਖਿਆ ਦਿੱਤੀ ਕਿ ਮਨੁੱਖ ਨੇ ਘਰ ਗ੍ਰਹਿਸਥੀ ਵਿੱਚ ਰਹਿ ਕੇ ਵੀ ਰੱਬ ਨੂੰ ਯਾਦ ਕਰਨਾ ਚਾਹੀਦਾ ਹੈ। ਨੌਕਰੀ ਤੇ ਜੀਵਨ ਦਾ ਮੁੜ ਮੋੜ। ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਲੋਧੀ ਵਿੱਚ ਨੌਕਰੀ ਕੀਤੀ। ਉਹ ਉੱਥੇ ਮੋਦੀਖਾਨੇ, ਅਨਾਜ ਘਰ ਵਿੱਚ ਕੰਮ ਕਰਦੇ ਸਨ। ਉੱਥੇ ਉਹ ਇਮਾਨਦਾਰੀ ਨਾਲ ਸੇਵਾ ਕਰਦੇ ਸਨ ਅਤੇ ਹਰ ਵੇਲੇ ਵਾਹਿਗੁਰੂ ਦਾ ਸਿਮਰਨ ਕਰਦੇ ਰਹਿੰਦੇ ਸਨ। ਇੱਕ ਦਿਨ ਉੱਥੇ ਹੀ ਉਹਨਾਂ ਨੇ "ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ" ਵਾਲਾ ਉਪਦੇਸ਼ ਦਿੱਤਾ। ਉਸ ਤੋਂ ਬਾਅਦ ਉਹ 3 ਦਿਨ ਲਈ ਗਾਇਬ ਹੋ ਗਏ ਤੇ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਕਿਹਾ, "ਮੈਨੂੰ ਰੱਬ ਦੀ ਹਜ਼ੂਰੀ ਦਾ ਦਰਸ਼ਨ ਹੋਇਆ ਹੈ, ਹੁਣ ਮੈਂ ਲੋਕਾਂ ਨੂੰ ਸੱਚ ਦਾ ਰਾਹ ਦਿਖਾਵਾਂਗਾ।" ਇਹੀ ਉਹ ਸਮਾਂ ਸੀ ਜਦੋਂ ਗੁਰੂ ਨਾਨਕ ਦੇਵ ਜੀ ਨੇ ਆਪਣੇ ਉਪਦੇਸ਼ਾਂ ਦਾ ਪ੍ਰਚਾਰ ਸ਼ੁਰੂ ਕੀਤਾ। ਉਪਦੇਸ਼, ਯਾਤਰਾਵਾਂ, ਉਦਾਸੀਆਂ।
ਗੁਰੂ ਨਾਨਕ ਦੇਵ ਜੀ ਨੇ ਸਾਰੀ ਦੁਨੀਆ ਵਿੱਚ ਚਾਰ ਵੱਡੀਆਂ ਯਾਤਰਾਵਾਂ ਕੀਤੀਆਂ। ਉਹਨਾਂ ਦੇ ਸਾਥੀ ਭਾਈ ਮਰਦਾਨਾ ਜੀ ਸਦਾ ਰਬਾਬ ਨਾਲ ਸੰਗਤ ਕਰਦੇ ਰਹਿੰਦੇ ਸਨ। ਉਹ ਭਾਰਤ, ਤਿੱਬਤ, ਸ਼੍ਰੀਲੰਕਾ, ਚੀਨ, ਮੱਕਾ, ਮਦੀਨਾ, ਇਰਾਕ ਤੇ ਕਈ ਹੋਰ ਦੇਸ਼ਾਂ ਤੱਕ ਗਏ। ਉਹਨਾਂ ਨੇ ਹਰ ਥਾਂ ਜਾ ਕੇ ਇਹ ਸੁਨੇਹਾ ਦਿੱਤਾ ਕਿ ਰੱਬ ਇੱਕ ਹੈ, ਸਭ ਮਨੁੱਖ ਬਰਾਬਰ ਹਨ ਤੇ ਧਰਮ ਦਾ ਮਤਲਬ ਹੈ ਚੰਗੇ ਕਰਮ ਤੇ ਸੱਚੀ ਜੀਵਨ ਸ਼ੈਲੀ। ਉਹਨਾਂ ਨੇ ਸਮਾਜ ਵਿੱਚ ਚੱਲ ਰਹੇ ਝੂਠੇ ਰਸਮ-ਰਿਵਾਜ, ਅੰਧ-ਵਿਸ਼ਵਾਸ ਤੇ ਛੂਆ-ਛੂਤ ਦਾ ਵਿਰੋਧ ਕੀਤਾ। ਉਹਨਾਂ ਦਾ ਸੁਨੇਹਾ ਸਿਰਫ਼ ਧਾਰਮਿਕ ਨਹੀਂ, ਮਨੁੱਖੀ ਵੀ ਸੀ: ਪਿਆਰ, ਸੇਵਾ ਤੇ ਨਿਮਰਤਾ। ਉਪਦੇਸ਼ ਤੇ ਸਿੱਖਿਆਵਾਂ। ਗੁਰੂ ਨਾਨਕ ਦੇਵ ਜੀ ਨੇ ਤਿੰਨ ਮੁੱਖ ਸਿਧਾਂਤ ਦਿੱਤੇ। ਨੰਬਰ 1, ਨਾਮ ਜਪੋ, ਰੱਬ ਦਾ ਨਾਮ ਜਪੋ ਤੇ ਉਸ ਦੀ ਯਾਦ ਰੱਖੋ। ਨੰਬਰ 2, ਕਿਰਤ ਕਰੋ, ਇਮਾਨਦਾਰੀ ਨਾਲ ਮਿਹਨਤ ਕਰੋ। ਨੰਬਰ 3, ਵੰਡ ਛਕੋ, ਜੋ ਕੁਝ ਮਿਲੇ ਹੋਰਨਾਂ ਨਾਲ ਸਾਂਝ ਪਾਓ। ਉਹਨਾਂ ਨੇ ਸਾਰਿਆਂ ਨੂੰ ਸਿਖਾਇਆ ਕਿ ਕਿਸੇ ਦੀ ਜਾਤ, ਧਰਮ ਜਾਂ ਰੰਗ-ਰੂਪ ਨਾਲ ਫ਼ਰਕ ਨਹੀਂ ਪੈਂਦਾ, ਸਭ ਵਿੱਚ ਇੱਕੋ ਜੋਤ ਹੈ, ਵਾਹਿਗੁਰੂ ਦੀ। ਗੁਰੂ ਨਾਨਕ ਦੇਵ ਜੀ ਨੇ ਆਪਣੇ ਅੰਤਿਮ ਦਿਨ ਕਰਤਾਰਪੁਰ ਸਾਹਿਬ, ਪਾਕਿਸਤਾਨ ਵਿਖੇ ਗੁਜ਼ਾਰੇ। ਉੱਥੇ ਹੀ ਉਹਨਾਂ ਨੇ ਆਪਣੀ ਸੰਗਤ ਨਾਲ ਮਿਲ ਕੇ ਸੇਵਾ, ਸਿਮਰਨ ਤੇ ਸੰਗਤ ਦੀ ਪ੍ਰਥਾ ਸ਼ੁਰੂ ਕੀਤੀ। ਇੱਥੇ ਹੀ ਉਹਨਾਂ ਨੇ ਭਾਈ ਲਹਿਣਾ ਜੀ ਨੂੰ ਆਪਣਾ ਉੱਤਰਾਧਿਕਾਰੀ ਬਣਾਇਆ, ਜੋ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਹੋਏ। 22 ਸਤੰਬਰ 1539 ਨੂੰ ਗੁਰੂ ਨਾਨਕ ਦੇਵ ਜੀ ਨੇ ਆਪਣੀ ਜੋਤੀ ਜੋਤ ਸਮਾਈ। ਉਹਨਾਂ ਦੀ ਮੌਤ ਤੋਂ ਬਾਅਦ ਵੀ ਉਹਨਾਂ ਦੇ ਬਚਨ ਸਦਾ ਲਈ ਜਿਉਂਦੇ ਰਹੇ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਉਹਨਾਂ ਦੀ ਬਾਣੀ ਅੱਜ ਵੀ ਸਾਨੂੰ ਸੱਚ ਦਾ ਰਾਹ ਦਿਖਾਉਂਦੀ ਹੈ। ਅੰਤਿਮ ਸੰਦੇਸ਼। ਗੁਰੂ ਨਾਨਕ ਦੇਵ ਜੀ ਦਾ ਸੁਨੇਹਾ ਸਦਾ ਲਈ ਹੈ। ਸਭ ਵਿੱਚ ਜੋਤ ਹੈ, ਸਭ ਇੱਕੋ ਪ੍ਰਭੂ ਦੀ ਸੰਤਾਨ ਹਨ। ਉਹਨਾਂ ਦੀ ਸਿੱਖਿਆ ਹੈ: ਸੱਚ ਬੋਲੋ, ਮਿਹਨਤ ਕਰੋ ਤੇ ਪਿਆਰ ਨਾਲ ਜੀਵੋ। ਜੇ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ 'ਤੇ ਚੱਲੋਗੇ ਤਾਂ ਜ਼ਿੰਦਗੀ ਵਿੱਚ ਸਦਾ ਸੁੱਖ ਤੇ ਸ਼ਾਂਤੀ ਜ਼ਰੂਰ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਉਣ ਵਾਲੇ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਨੈਕਸਟ ਵੀਡੀਓ ਨਾਲ।